ਤੁਹਾਨੂੰ ਦੱਸਦੇ ਹਾਂ ਕਿ ਮਾਨ ਸਰਕਾਰ ਦਾ ਨਸ਼ਿਆਂ ਖਿਲਾਫ ਮੁਹਿੰਮ ਤੇਜ਼ ਹੈ, ਜਿੱਥੇ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਵੱਲ ਇੱਕ ਹੋਰ ਕਦਮ ਪੁੱਟਿਆ ਗਿਆ, ਇੱਕ ਹੋਰ ਅਹਿਮ ਕਦਮ ਲਿਆ ਗਿਆ ਪੰਜਾਬ ਸਰਕਾਰ ਦੇ ਵੱਲੋਂ। ਨਸ਼ਿਆਂ ਵਿਰੁੱਧ ਹੁਣ ਨਵੀਂ ਐਂਟੀ ਨਾਰਕੋਟਿਕਸ ਟਾਸਕ ਫੋਰਸ ਹੈ ਜਿਹੜੀ ਕਿ ਉਹ ਬਣਾਈ ਜਾਵੇਗੀ। ਸੋ ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਟੀਚਾ ਨਸ਼ਾ ਖਤਮ ਕਰਨਾ ਹੋਵੇਗਾ। ਮੋਹਾਲੀ ਦੇ ਵਿੱਚ ਟਾਸਕ ਫੋਰਸ ਦੀ ਨਵੀਂ ਇਮਾਰਤ ਦਾ ਉਦਘਾਟਨ ਕੀਤਾ ਜਾਵੇਗਾ। ਸੋ ਸੀਐਮ ਮਾਨ ਕਰਨਗੇ ਨਵੀਂ ਇਮਾਰਤ ਦਾ ਉਦਘਾਟਨ। ਕੱਲ ਸਵੇਰੇ ਗਿਆਰਾਂ ਵਜੇ ਸੀਐਮ ਮਾਨ ਦੇ ਵੱਲੋਂ ਇਸ ਦਾ ਉਦਘਾਟਨ ਕੀਤਾ ਜਾਵੇਗਾ। ਸੀਐਮ ਮਾਨ ਟਾਸਕ ਫੋਰਸ ਦਾ ਵਾਟਸਐਪ ਨੰਬਰ ਵੀ ਜਾਰੀ ਕਰਨਗੇ। ਸੋ ਲੋਕ ਵਾਟਸਐਪ ਤੇ ਤਸਕਰੀ ਦੀ ਜਾਣਕਾਰੀ ਦੇ ਸਕਣਗੇ। ਸੋ ਨਸ਼ਿਆਂ ਦੇ ਖਿਲਾਫ ਮੁਹਿੰਮ ਤੇਜ਼ ਕੀਤੀ ਗਈ ਹੈ ਮਾਨ ਸਰਕਾਰ ਦੇ ਵੱਲੋਂ। ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਵਚਨਬੱਧ ਹੈ ਪੰਜਾਬ ਸਰਕਾਰ, ਜਿਸ ਦੇ ਤਹਿਤ ਇੱਕ ਹੋਰ ਅਹਿਮ ਕਦਮ ਲਿਆ ਗਿਆ ਹੈ। ਨਸ਼ਿਆਂ ਵਿਰੁੱਧ ਹੁਣ ਨਵੀਂ ਐਂਟੀ ਨਾਰਕੋਟਿਕਸ ਟਾਸਕ ਫੋਰਸ ਹੋਵੇਗੀ, ਜਿਸ ਦੇ ਲਈ ਇਸ ਨਵੀਂ ਇਮਾਰਤ ਦਾ ਉਦਘਾਟਨ ਕੀਤਾ ਜਾਵੇਗਾ ਮੋਹਾਲੀ ਦੇ ਵਿੱਚ। ਸੋ CM Bhagwant Mann ਇਸ ਨਵੀਂ ਇਮਾਰਤ ਦਾ ਉਦਘਾਟਨ ਕਰਨਗੇ। ਸੋ ਕੱਲ ਸਵੇਰੇ ਗਿਆਰਾਂ ਵਜੇ ਸੀਐਮ ਮਾਨ ਉਦਘਾਟਨ ਕਰਨਗੇ। ਸੋ ਸੀਐਮ ਮਾਨ ਟਾਸਕ ਫੋਰਸ ਦਾ ਵਾਟਸਐਪ ਨੰਬਰ, ਸੋ ਬੇਹੱਦ ਅਹਿਮ ਕਿ ਵਾਟਸਐਪ ਨੰਬਰ ਵੀ ਜਾਰੀ ਕੀਤਾ ਜਾਵੇਗਾ। ਸੋ ਜਿਹੜੇ ਵੀ ਲੋਕ ਸੂਚਨਾ ਦੇਣਾ ਚਾਹੁੰਦੇ ਨੇ ਤਸਕਰੀ ਦੀ ਜਾਣਕਾਰੀ ਇਸ ਨੰਬਰ ਦੇ ਰਾਹੀਂ ਦੇ ਸਕਣਗੇ। ਇਸੇ ਖਬਰ ਤੇ ਕੁਲਵੀਰ ਦੀਵਾਨ ਸਾਡੇ ਨਾਲ ਜੁੜ ਚੁੱਕੇ ਨੇ। ਸੋ ਕੁਲਵੀਰ, ਸੋ ਇੱਕ ਹੋਰ ਅਹਿਮ ਕਦਮ ਲਿਆ ਗਿਆ ਪੰਜਾਬ ਸਰਕਾਰ ਦੇ ਵੱਲੋਂ ਨਸ਼ਾ ਮੁਕਤ ਪੰਜਾਬ ਬਣਾਉਣ ਦੇ ਲਈ। ਸੋ ਇਹ ਐਂਟੀ ਨਾਰਕੋਟਿਕਸ ਟਾਸਕ ਫੋਰਸ ਜਿਹੜੀ ਕਿ ਉਸ ਦੀ ਨਵੀਂ ਇਮਾਰਤ ਦਾ ਉਦਘਾਟਨ ਕੀਤਾ ਜਾਵੇਗਾ। ਸੋ ਹੋਰ ਕੀ ਕੋਈ ਜਾਣਕਾਰੀ ਤੁਹਾਡੇ ਕੋਲ?
ਦੇਖੋ ਬਿਲਕੁਲ, ਕਿਉਂਕਿ ਪੰਜਾਬ ਦੇ ਵਿੱਚ ਨਸ਼ਾ ਜਿਹੜਾ ਹੈਗਾ ਇੱਕ ਸਭ ਤੋਂ ਵੱਡਾ ਮੁੱਦਾ ਤੇ ਸਭ ਤੋਂ ਵੱਡੀ ਚਿੰਤਾ ਜਿਹੜੀ ਹੈਗੀ ਹੈ ਉਹ ਹੈਗੀ ਲੋਕਾਂ ਵਾਸਤੇ ਵੀ ਤੇ ਸਰਕਾਰ ਵਾਸਤੇ ਵੀ। ਇਸ ਕਰਕੇ ਜਿਹੜੀ ਮੌਜੂਦਾ ਸਰਕਾਰ ਹੈ aam aadmi party ਦੀ, ਤੇ ਇਹਨੇ ਵੀ ਕਾਫੀ ਜ਼ਿਆਦਾ ਕਦਮ ਜਿਹੜੇ ਹੈਗੇ ਨੇ ਨਸ਼ੇ ਨੂੰ ਖਤਮ ਕਰਨ ਵਾਸਤੇ ਚੁੱਕੇ ਨੇ ਤੇ ਅੱਗੇ ਵੀ ਜਿਹੜੇ ਕਦਮ ਨੇ ਉਹ ਚੁੱਕ ਰਹੀ ਹੈ ਸਰਕਾਰ। ਤੇ ਇਸੇ ਦਿਸ਼ਾ ਵਿੱਚ ਇੱਕ ਹੋਰ ਕਦਮ ਜਿਹੜਾ ਹੈਗਾ ਉਹ ਇਸ ਨਵੀਂ ਜਿਹੜੀ ਟਾਸਕ ਫੋਰਸ ਬਣਾਈ ਹੈ ਉਸ ਨੂੰ ਲੈ ਕੇ ਹੋਵੇਗਾ ਤਾਂ ਕਿ ਨਸ਼ੇ ਦੇ ਉੱਤੇ ਜਿਹੜਾ ਹੈਗਾ ਠੱਲ ਪਾਈ ਜਾ ਸਕੇ। ਇਸ ਇਹ ਜਿਹੜਾ ਭਵਨ ਹੋਏਗਾ ਇਸ ਦੇ ਵਿੱਚ ਸਾਰੀਆਂ ਆਧੁਨਿਕ ਉਹ ਸੁਵਿਧਾਵਾਂ ਹੋਣਗੀਆਂ ਜਿਹੜੀਆਂ ਕਿ ਨਸ਼ੇ ਨੂੰ ਹੋਰ ਵੀ ਜ਼ਿਆਦਾ ਕੰਟਰੋਲ ਕਰਨ ਵਾਸਤੇ ਨਵੀਂ ਟੈਕਨੀਕ ਦਾ ਇਸਤੇਮਾਲ ਕਰਨਗੀਆਂ।
ਜੀ
ਇੱਕ ਅਹਿਮ ਜਿਹੜਾ ਕਦਮ ਹੋਵੇਗਾ ਇਸ ਦਿਸ਼ਾ ਦੇ ਵੱਲ, ਜਿਸ ਦਾ ਕੱਲ ਬਿਲਡਿੰਗ ਦਾ ਮੁੱਖ ਮੰਤਰੀ ਜਿਹੜੇ ਹੈਗੇ ਨੇ ਉਹ ਉਦਘਾਟਨ ਕਰਨਗੇ।
ਜੀ ਬਿਲਕੁਲ, ਇਸ ਲਈ ਜਿਹੜੇ ਕਿ ਵੱਡੀ ਜਿਹੜਾ ਕਿ ਕੰਮ ਕੀਤਾ ਜਾ ਰਿਹਾ ਕਿ ਵਾਟਸਐਪ ਨੰਬਰ ਵੀ ਜਾਰੀ ਕੀਤਾ ਜਾਵੇਗਾ। ਹਾਲਾਂਕਿ ਲੋਕਾਂ ਦੀਆਂ ਸ਼ਿਕਾਇਤਾਂ ਹੁੰਦੀਆਂ ਨੇ ਕਿ ਜਿਹੜੇ ਕਿ ਸੂਚਨਾ ਦਿੰਦੇ ਹਨ ਉਸ ਤੇ ਕਾਰਵਾਈ ਨਹੀਂ ਹੁੰਦੀ। ਸੋ ਇਸ ਟਾਸਕ ਫੋਰਸ ਦਾ ਇੱਕ ਵਾਟਸਐਪ ਨੰਬਰ ਵੀ ਜਾਰੀ ਕੀਤਾ ਜਾਵੇਗਾ, ਸੋ ਲੋਕ ਤਸਕਰੀ ਦੀ ਜਾਣਕਾਰੀ ਵੀ ਦੇ ਸਕਣਗੇ।
ਜੀ ਬਿਲਕੁਲ, ਜਿਸ ਤਰ੍ਹਾਂ ਦੇ ਨਾਲ ਮੈਂ ਪਹਿਲੇ ਕਿਹਾ ਕਿ ਜਿਸ ਜਿੰਨੀਆਂ ਵੀ ਆਧੁਨਿਕ ਸੁਵਿਧਾਵਾਂ ਹੋਣਗੀਆਂ ਉਹ ਇਸ ਸੈਂਟਰ ਦੇ ਵਿੱਚ ਮੌਜੂਦ ਹੋਣਗੀਆਂ, ਤਾਂ ਕਿ ਇੱਕ ਛੋਟੀ ਤੋਂ ਛੋਟੀ ਜਾਣਕਾਰੀ ਨੂੰ ਵੀ ਪੂਰੀ ਤਰ੍ਹਾਂ ਦੇ ਨਾਲ ਪੜਤਾਲ ਕਰਕੇ ਉਸ ਦੇ ਉੱਤੇ ਐਕਸ਼ਨ ਲਿਆ ਜਾਵੇ।
ਜੀ
ਤੇ ਇਸੇ ਦਿਸ਼ਾ ਦੇ ਵਿੱਚ ਇੱਕ WhatsApp number ਵੀ ਜਿਹੜਾ ਹੈਗਾ ਉਹ ਜਾਰੀ ਕੀਤਾ ਜਾ ਰਿਹਾ ਹੈ, ਤਾਂ ਕਿ ਜਿਹੜੇ ਆਮ ਲੋਕ ਨੇ, ਕਈ ਲੋਕਾਂ ਕੋਲ ਸੂਚਨਾ ਹੁੰਦੀ ਹੈ ਪਰ ਉਹ ਉਹ ਸੂਚਨਾ ਜਿਹੜੀ ਹੈਗੀ ਹੈ ਉਹ ਪੁਲਿਸ ਤੱਕ ਜਾਂ ਸਰਕਾਰ ਤੱਕ ਨਹੀਂ ਪਹੁੰਚ ਸਕਦੀ, ਜਿਸ ਕਰਕੇ ਕਾਰਵਾਈ ਜਿਹੜੀ ਹੈਗੀ ਹੈ ਉਹ ਰਹਿ ਜਾਂਦੀ ਹੈ।
ਜੀ ਬਿਲਕੁਲ
ਪਰੰਤੂ ਇਸ ਤਰ੍ਹਾਂ ਦੇ ਨਾਲ ਇੱਕ ਸੁਵਿਧਾਜਨਕ ਜਿਹੜੀ ਹੈਗੀ ਹੈ ਇੱਕ ਅਪਰੋਚ ਆਮ ਲੋਕਾਂ ਵਾਸਤੇ ਹੋਏਗੀ ਤਾਂ ਨਿਸ਼ਚਿਤ ਤੌਰ ਤੇ ਉਸਦੇ ਵੀ ਨਤੀਜੇ ਜਿਹੜੇ ਹੈਗੇ ਨੇ ਉਹ ਪੋਜ਼ਿਟਿਵ ਸਾਹਮਣੇ ਆਉਣਗੇ।
ਜੀ ਬਿਲਕੁਲ ਕੁਲਵੀਰ, ਬਹੁਤ ਬਹੁਤ ਸ਼ੁਕਰੀਆ ਤੁਹਾਡਾ ਤਮਾਮ ਜਾਣਕਾਰੀ ਦੇ ਲਈ। ਸੋ ਮਾਨ ਸਰਕਾਰ ਦਾ ਨਸ਼ਿਆਂ ਖਿਲਾਫ ਇਹ ਮੁਹਿੰਮ ਤੇਜ਼ ਕੀਤੀ ਗਈ ਹੈ। ਇੱਕ ਹੋਰ ਅਹਿਮ ਕਦਮ ਹੈ ਜਿਹੜਾ ਕਿ ਉਹ ਪੁੱਟਿਆ ਗਿਆ ਹੈ। ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਜਿਹੜਾ ਕਿ ਟੀਚਾ ਹੈ ਉਹ ਨਸ਼ਾ ਖਤਮ ਕਰਨਾ ਹੋਵੇਗਾ, ਜਿਸ ਦੇ ਲਈ ਨਵੀਂ ਇਮਾਰਤ ਦਾ ਵੀ ਕੱਲ ਉਦਘਾਟਨ ਕੀਤਾ ਜਾਵੇਗਾ CM Bhagwant Mann ਦੇ ਵੱਲੋਂ। ਸੋ ਕੱਲ ਸਵੇਰੇ ਗਿਆਰਾਂ ਵਜੇ ਸੀਐਮ ਮਾਨ ਇਸ ਦਾ ਉਦਘਾਟਨ ਕਰਨਗੇ। WhatsApp number ਵੀ ਜਾਰੀ ਕੀਤਾ ਜਾਵੇਗਾ, ਸੋ ਲੋਕ WhatsApp ਤੇ ਤਸਕਰੀ ਦੀ ਜਾਣਕਾਰੀ ਦੇ ਸਕਣਗੇ। ਸੋ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਇੱਕ ਹੋਰ ਅਹਿਮ ਕਦਮ ਪੰਜਾਬ ਸਰਕਾਰ ਦੇ ਵੱਲੋਂ ਚੁੱਕਿਆ ਜਾ ਰਿਹਾ ਹੈ। ਮਾਨ ਸਰਕਾਰ ਦਾ ਇਹ ਨਸ਼ਿਆਂ ਖਿਲਾਫ ਮੁਹਿੰਮ ਹੈ ਜਿਹੜੀ ਕਿ ਤੇਜ਼ ਹੈ। ਸੋ ਸੀਐਮ ਮਾਨ ਨਵੀਂ ਇਮਾਰਤ ਦਾ ਵੀ ਉਦਘਾਟਨ ਕਰਨਗੇ। ਸੋ ਕੱਲ ਸਵੇਰੇ ਗਿਆਰਾਂ ਵਜੇ ਸੀਐਮ ਮਾਨ ਦੇ ਵੱਲੋਂ ਇਸ ਦਾ ਉਦਘਾਟਨ ਕੀਤਾ ਜਾਵੇਗਾ। ਸੋ ਮੋਹਾਲੀ ਦੇ ਵਿੱਚ ਟਾਸਕ ਫੋਰਸ ਦੀ ਇਸ ਨਵੀਂ ਇਮਾਰਤ ਦਾ ਉਦਘਾਟਨ ਕੀਤਾ ਜਾਵੇਗਾ। ਸੀਐਮ ਮਾਨ ਇਸ ਨਵੀਂ ਇਮਾਰਤ ਦਾ ਉਦਘਾਟਨ ਕਰਨਗੇ। ਦੱਸ ਦਈਏ ਕਿ ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਮੁੱਖ ਟੀਚਾ ਹੋਵੇਗਾ ਕਿ ਨਸ਼ੇ ਨੂੰ ਖਤਮ ਕਰਨਾ ਹੈ ਪੰਜਾਬ ਦੇ ਵਿੱਚੋਂ, ਨਸ਼ਾ ਮੁਕਤ ਬਣਾਉਣਾ ਹੈ ਪੰਜਾਬ ਨੂੰ। ਸੋ ਮਾਨ ਸਰਕਾਰ ਦਾ ਇਹ ਨਸ਼ਿਆਂ ਖਿਲਾਫ ਮੁਹਿੰਮ ਤੇਜ਼ ਹੈ। ਐਂਟੀ ਨਾਰਕੋਟਿਕਸ ਟਾਸਕ ਫੋਰਸ ਦਾ ਟੀਚਾ ਹੋਵੇਗਾ ਨਸ਼ਾ ਮੁਕਤ ਪੰਜਾਬ ਬਣਾਉਣਾ, ਨਸ਼ੇ ਨੂੰ ਪੂਰੀ ਤਰੀਕੇ ਦੇ ਨਾਲ ਖਤਮ ਕਰਨਾ, ਜਿਸ ਦੇ ਲਈ ਕੱਲ ਇਸ ਦੇ ਲਈ ਨਵੀਂ ਇਮਾਰਤ ਹੈ ਜਿਹੜੀ ਕਿ ਉਸ ਦਾ ਉਦਘਾਟਨ ਕੀਤਾ ਜਾਵੇਗਾ।